ਮੈਂ ਬਾਬੇ ਇੱਕ ਗੱਲ ਦੱਸਾਂ, ਜਿੱਦਾਂ ਨਾ ਕਈ ਵਾਰੀ ਚਲੋ ਹਨਾ, ਕੁੜੀਆਂ ਵਿਚਾਰੀਆਂ ਗਲਤੀ ਕਰ ਹੀ ਜਾਂਦੀਆਂ ਹਨਾ, ਕਿਤੇ ਕੋਈ ਗਲਤ ਵੀਡੀਓ ਫੋਟੋ ਯਾਰ ਏਦਾਂ ਹਨਾ, ਤੇ ਮੁੰਡਿਆਂ ਕੋਲ ਚੱਲ ਜਾਂਦੀ ਆ, ਜਿਵੇਂ ਵੀ ਆ, ਕਰਦੀਆਂ ਤਾਂ ਉਹ ਬੇਵਕੂਫੀਆਂ ਹੀ ਹਨਾ, ਅਕਲ ਘੱਟ ਹੁੰਦੀ ਤਾਂ ਹੀ ਏਦਾਂ ਦੇ ਕੰਮ ਹੁੰਦੇ ਆ। ਪਰ ਯਾਰ ਉਹਨਾਂ ਨੂੰ ਏਦਾਂ ਵਾਇਰਲ ਵੂਰਲ ਨਹੀਂ ਕਰਨਾ ਚਾਹੀਦਾ ਹਨਾ। ਤੇ ਇੱਕ ਚੀਜ਼ ਹੋਰ ਆ, ਜਦੋਂ ਵਾਇਰਲ ਹੋ ਜਾਂਦੀਆਂ, ਲੋਕੀ ਯਾਰ ਸਵਾਦ ਲੈਂਦੇ ਹਨਾ ਬਾਈ, ਇਹ ਕਿਸੇ ਨਾਲ ਵੀ ਹੋ ਸਕਦਾ ਹਨਾ ਭਿੰਦੇ ਬਾਈ, ਹਨਾ, ਕੋਈ ਕੀ ਪਤਾ ਹੁੰਦਾ ਹਨਾ। ਹੁਣ ਜ਼ਿੰਦਗੀ ਆ ਯਾਰ ਹਨਾ, ਕਿਸੇ ਦੀ ਜ਼ਿੰਦਗੀ ਨੂੰ ਖਰਾਬ ਨਾ ਕਰੋ ਹਨਾ। ਕਈ ਮੈਂ ਦੇਖਿਆ ਸਰਦਾਰ ਸਰਦਾਰਾਂ ਦੀ ਮਿੱਟੀ ਪਲੀਤ ਕਰਦੇ ਰਹਿੰਦੇ ਆ। ਯਾਰ ਬਾਬੇ, ਸਾਨੂੰ ਪਤਾ ਲੱਗ ਜਾਏ ਨਾ ਵੀ ਹਨਾ ਵੀ ਕਿਸੇ ਸਰਦਾਰ ਦੀ ਸੱਤ ਬਗਾਨੇ ਦੀ ਵੀ ਲੜਾਈ ਹੋਈ, ਆਪਾਂ ਵਿੱਚ ਚੱਲ ਜਾਈਦਾ, ਪਰ ਸਾਡੇ ਸਰਦਾਰ ਸਰਦਾਰਾਂ ਤੇ ਟਰੋਲ ਕਰੀ ਜਾਂਦੇ ਆ। ਕੀ ਕਰੀਏ ਦੱਸੋ?
ਇਹ ਭਾਜੀ ਸਹੀ
ਗਲਤ ਆ ਭਾਜੀ ਇਹ।
ਹਨਾ? ਤੇ ਬਾਬੇ ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸਦਾ, ਜਿੱਦਾਂ ਹੁਣ ਆਪਾਂ ਗੱਡੀਆਂ ਤੇ ਲਿਖਾ ਦਈਦਾ ਹਨਾ, ਸੈਣੀ ਬ੍ਰਦਰਜ਼, ਰਾਮਗੜ੍ਹੀਆ ਬ੍ਰਦਰਜ਼, ਜੱਟ ਬ੍ਰਦਰਜ਼, ਜਾਂ ਆਪਾਂ ਆਪਣਾ ਗੋਤ ਲਿਖਾ ਦਈਦਾ ਹਨਾ, ਵੀ ਜਿੱਦਾਂ ਹੁਣ ਸਾਡਾ ਆਸੀ ਬ੍ਰਦਰਜ਼ ਆ, ਕਿਸੇ ਦਾ ਢਿੱਲੋਂ ਬ੍ਰਦਰਜ਼। ਯਾਰ ਮੈਂ ਕਹਿੰਦਾ ਵੀ ਜਿੱਦਾਂ ਹੁਣ ਆਪਾਂ ਜਿਹੜੇ ਸਰਦਾਰਾਂ ਦੇ ਆ ਪੈਦਾ ਹੋਏ ਹਨਾ, ਆਪਾਂ ਸਰਦਾਰ ਬ੍ਰਦਰਜ਼ ਲਿਖਾਇਆ ਕਰੀਏ।
ਹਾਂਜੀ।
ਹਨਾ, ਉਹਦੇ ਵਿੱਚ ਸਾਡਾ ਇੱਕ ਭਾਈਚਾਰਾ ਵਧੀਆ ਬਣੂਗਾ ਬਾਬੇ। ਜਿੱਦਾਂ ਆਪਣਾ ਲੋਗੋ ਆ, ਆਪਾਂ ਇਹ ਚੀਜ਼ ਨੂੰ ਜਾਤਾਂ ਨੂੰ ਛੱਡ ਕੇ, ਗੋਤਾਂ ਨੂੰ ਛੱਡ ਕੇ ਨਾ, ਸਭ ਤੋਂ ਪਹਿਲਾਂ ਸਰਦਾਰ ਬ੍ਰਦਰ ਲਿਖਾਈਏ, ਜਿਹੜਾ ਕਿ ਦੁਨੀਆ ਦੇਖੇ ਵੀ ਵਾਕਈ ਯਾਰ ਇਹ ਸਰਦਾਰਾਂ ਦੀ ਗੱਡੀ ਹੈ ਹਨਾ, ਵੀ ਇਹ ਸਰਦਾਰ ਭਰਾ ਹੀ ਆਪਣਾ ਹਨਾ। ਤੇ ਇਹ ਚੀਜ਼ਾਂ ਯਾਰ ਹੋਣੇ ਚਾਹੀਦੇ ਆ ਨਾ, ਕੋਈ ਨਾ ਕੋਈ ਸੋਧ ਹੋਣੀ ਚਾਹੀਦੀ ਆ। ਬਾਕੀ ਇਹ ਜਿਹੜੀਆਂ ਹੁਣ ਜਿੱਦਾਂ ਫਿਲਮਾਂ ਫੁਲਮਾਂ ਹੈ ਨਾ ਬਣ ਜਾਂਦੀਆਂ, ਉਹ ਯਾਰ ਜਿਹੜੀਆਂ ਤਾਂ ਕੋਈ ਫਿਲਮਾਂ ਕਮਾਈ ਕਮੂਈ ਨੂੰ ਬਣਦੀਆਂ। ਬਾਬੇ ਫੋਨ ਛੱਡ, ਗੱਲ ਵਿਚਾਰ ਸੁਣ ਤੂੰ ਮੇਰਾ।
ਹਾਂਜੀ, ਹਾਂਜੀ, ਸੁਣਾਓ ਵੀਰੇ।
ਜਿਹੜੀਆਂ ਫਿਲਮਾਂ ਤਾਂ ਬਣਦੀਆਂ ਕਮਾਈ ਕਮੂਈ ਨੂੰ, ਉਹਨਾਂ ਨੂੰ ਦੇਖੋ, ਵਾਇਰਲ ਕਰੋ, ਜੋ ਮਰਜ਼ੀ ਕਰੋ। ਯਾਰ ਜਿਹੜੀਆਂ ਏਦਾਂ ਕਿਸੇ ਦੀਆਂ ਮਤਲਬ ਚੋਰੀ ਛਿਪੇ ਹਨਾ, ਜਾਂ ਏਦਾਂ ਗਲਤ ਤਰੀਕੇ ਦੇ ਨਾਲ ਕਿਤੇ ਜਾਂ ਉਹ ਕੁਝ ਵੀ ਹਨਾ ਹੋ ਜਾਂਦਾ, ਅਵੱਲ ਤਾਂ ਬਣਾਉਣੀਆਂ ਹੀ ਗਲਤ ਆ, ਬੇਵਕੂਫੀ ਆ। ਜੇ ਬਣ ਜਾਂਦੀਆਂ ਉਹਨੂੰ ਯਾਰ, ਉਹਨੂੰ ਨਹੀਂ ਕਰਨਾ ਚਾਹੀਦਾ ਹਨਾ।
ਅਗਲੀ ਨੇ ਤੁਹਾਡੇ ਕੋਲ ਆ ਹੀ ਗਈ ਤੇ ਤੁਸੀਂ
ਉਹ ਜ਼ਿਆਦਾ ਵੀਡੀਓ ਬਣਦੀ ਆ।
ਉਹ ਐ ਨਹੀਂ ਨਾ, ਪਤਾ ਕੀ ਆ, ਚਲੋ ਕਿਸੇ ਦਾ ਯਾਰ ਕੋਈ ਵੀ ਆ, ਕਿਸੇ ਤੋਂ ਗਲਤੀ ਹੋ ਗਈ ਜਾਂ ਕਿੱਦਾਂ ਵੀ ਆ, ਉਹਨੂੰ ਉਛਾਲੋ ਨਾ ਯਾਰ। ਜੇਕਰ ਥੋਥੋਂ ਗਲਤੀ ਹੋ ਜਾਂਦੀ ਆ, ਤੁਸੀਂ ਉਹਨੂੰ ਫਿਰ ਖੰਡਿਆਉਣੇ ਹੋ?
ਆਹੋ, ਉਹੀ ਤਾਂ ਗੱਲ ਆ।
ਅਗਲੇ ਤੋਂ ਕੋਈ ਵੀ ਗਲਤੀ ਕਿਸੇ ਤੋਂ ਆਪ ਤੋਂ ਹੋ ਗਈ, ਉਹਨੂੰ ਤਾਂ ਅਗਲਾ ਖੰਡਿਆਉਂਦਾ ਨਹੀਂ। ਜੇ ਦੂਜੇ ਤੋਂ ਹੋ ਗਈ, ਉਹਨੂੰ ਖੰਡਿਆ ਦਿਓ ਸੱਜ ਚ ਪਾ
ਬਾਬੇ, ਬਹੁਤ ਬਹੁਤ ਕੁੜੀਆਂ ਮੁੰਡੇ ਨਾ ਇਸ ਚੱਕਰ 'ਚ ਆਪਣੀ ਜਾਨ ਦੇ ਚੁੱਕੇ ਆ, ਬਹੁਤ ਕੁੜੀਆਂ ਮੁੰਡੇ, ਕਿਉਂਕਿ ਨਹੀਂ ਬਦਨਾਮੀ ਝੱਲ ਹੁੰਦੀ। ਭਿੰਦਾ ਬਾਈ ਵੀ ਤਾਂ ਰਾਤੀਂ ਦੱਸਦਾ ਸੀ, ਉਹ ਕਿੱਦਾਂ ਭਰਾ ਨੂੰ ਹੈ ਨਾ, ਭਰਾ ਤੋਂ ਚੱਲ ਗਈ ਵੀਡੀਓ, ਭਰਾ ਨੇ ਬਾਬੇ ਸੁਸਾਈਡ ਕਰ ਲਿਆ ਸੀ ਦੱਸ। ਯਾਰ ਇਹ ਚੀਜ਼ਾਂ ਜ਼ਰੂਰ ਗੌਰ ਕਰੋ। ਚਲੋ ਜਿਹੜੀਆਂ ਵਿਚਾਰੀਆਂ ਹੁਣ ਕਮਾਈ ਨੂੰ, ਜਿਨ੍ਹਾਂ ਦਾ ਨਹੀਂ ਚੱਲਦਾ ਹੈ ਨਾ, ਕਮਾਈ ਲਈ ਫਿਲਮਾਂ ਬਣਾਉਂਦੀਆਂ ਜਾਂ ਕੁਝ ਵੀ, ਉਹਨਾਂ ਦੀ ਕਰੀ ਜਾਓ ਵਾਇਰਲ, ਦੇਖੀ ਜਾਓ ਯਾਰ, ਹਨਾ। ਆਹ ਕੀ ਸਰਦਾਰ ਬਾਬੇ ਸਰਦਾਰਾਂ ਦੀਆਂ ਵੀਡੀਓ ਦੇਖ ਕੇ ਹੱਸਦੇ, ਦੱਸ ਯਾਰ ਕਮਾਲ ਦੀ ਗੱਲ ਹੋ ਗਈ। ਨਹੀਂ ਤਾਂ ਬਾਬੇ ਆਪਾਂ ਤਾਂ ਸਾਰੇ ਇੱਕ ਆ। ਮੈਂ ਤਾਂ ਇਹ ਕਹਿੰਦਾ ਜਿਹਦੇ ਨਾਂ ਪਿੱਛੇ ਸਿੰਘ ਲੱਗ ਗਿਆ ਨਾ, ਉਹਦੇ 'ਚ ਫਰਕ ਨਹੀਂ ਹੋਣਾ ਚਾਹੀਦਾ, ਹੈ ਕਿ ਨਹੀਂ? ਉਹਦੇ 'ਚ ਇਹ ਨਹੀਂ ਹੋਣਾ ਚਾਹੀਦਾ, ਨਹੀਂ ਯਾਰ ਇਹ ਜੱਟ ਆ, ਨਹੀਂ ਯਾਰ ਇਹ ਤਰਖਾਣ ਆ, ਇਹ ਯਾਰ ਸੈਣੀ। ਯਾਰ ਜੇ ਆਪਾਂ ਸਰਦਾਰ ਆ ਤੇ ਆਪਾਂ ਸਿੰਘ ਆ, ਆਪਾਂ ਸਰਦਾਰ ਆ, ਹਨਾ। ਆਪਾਂ ਕਦੀ ਫਰਕ ਨਹੀਂ ਕੀਤਾ ਬਾਬੇ, ਆਪਾਂ ਸਰਦਾਰ ਹੀ ਆਪਣੇ ਆਪ ਨੂੰ ਕਹੀਦਾ ਤੇ ਸਰਦਾਰਾਂ ਨੂੰ ਭਰਾ ਮੰਨੀਦਾ।
ਕਈ ਵਾਰੀ ਹੁੰਦਾ ਨਹੀਂ ਕਿਤੇ ਲੜਾਈ ਹੋ ਗਈ, ਕੋਈ ਸਰਦਾਰ ਨੇ ਸਰਦਾਰ ਦੀ ਪੱਗ ਲਾਹਤੀ।
ਹਾਂ।
ਉਹ ਠੀਕ ਆ, ਵੀਡੀਓ ਵਾਇਰਲ ਕਰਦੇ ਆ, ਉਹ ਨਹੀਂ ਕਰਨੀਆਂ ਚਾਹੀਦੀਆਂ ਉਹ।
ਹਾਂ, ਉਹ ਯਾਰ ਪੱਗ ਲਾਹੁਣੀ
ਮੈਸੇਜ ਕੀ ਜਾਂਦਾ, ਅਗਲਾ ਕਹਿੰਦਾ ਸਰਦਾਰ ਤਾਂ ਆਪਸ ਵਿੱਚ ਜੰਡੋ ਜੰਡੀ ਹੋਈ ਜਾਂਦੇ ਆ।
ਬਾਬੇ, ਮੈਂ ਤੈਨੂੰ ਹਾਂ, ਇੱਕ ਦਿਨ ਲੜਾਈ ਹੋ ਗਈ ਏਦਾਂ ਹੀ ਆਪਣੇ ਮਿੱਤਰ ਦੀ।
ਦੁਨੀਆ ਸਵਾਦ ਲੈਂਦੀ ਆ।
ਬਾਬੇ ਮੂਹਰੇ ਨਾ ਮੁੰਡਾ ਸਰਦਾਰ ਸੀਗਾ, ਤੇ ਆਪਾਂ ਨੂੰ ਵੀ ਪਤਾ ਸੀ ਬਾਬੇ, ਆਪਾਂ ਉੱਥੋਂ ਈ ਉਸੇ ਵੇਲੇ ਈ ਆਪਾਂ ਉਹਨੂੰ ਕੋਈ ਨਹੀਂ ਕਿਹਾ। ਮੈਂ ਕਿਹਾ ਯਾਰ ਵੀਰ ਗੱਲ ਸੁਣ ਮੇਰੀ, ਦੇਖ ਤੂੰ ਸਰਦਾਰ ਆ ਹਨਾ, ਅਸੀਂ ਸਰਦਾਰ ਆ, ਇਹ ਤੁਸੀਂ ਲੜੇ ਆ ਹਨਾ, ਪਰ ਆਪਾਂ ਮੈਂ ਕਿਹਾ ਇੱਕ ਤੇਰੇ ਨਾਲ ਲੜਨੀ ਆ, ਤੂੰ ਸਰਦਾਰ ਤੂੰ ਪੱਗ ਬੰਨ੍ਹੀ, ਅਸੀਂ ਯਾਰ ਤੇਰੇ ਮਾਰਾਂਗੇ, ਤੂੰ ਸਾਡੇ ਮਾਰੇਗਾ, ਪੱਗਾਂ ਲਹਿਣਗੀਆਂ ਹਨਾ, ਬੇਇੱਜ਼ਤੀ ਹੋ। ਉਹ ਕਹਿੰਦਾ ਯਾਰ ਭਾਜੀ ਲੜਨ ਵਾਲੇ ਕਹਿੰਦਾ ਅਸੀਂ ਵੀ ਨਹੀਂ ਹੈਗੇ, ਕਹਿੰਦਾ ਭਾਜੀ ਇਹਨੂੰ ਕਹਿੰਦਾ ਪੁੱਛੋ ਇਹ ਯਾਰ ਬੋਲਿਆ ਕਿੱਦਾਂ ਹਨਾ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਛੱਡੋ ਗੱਲ ਖਤਮ। ਬਾਈ ਬੰਦਾ ਇੰਨਾ ਵਧੀਆ, ਉਹਨੇ ਇਸ ਚੀਜ਼ ਨੂੰ ਸਮਝਿਆ ਵੀ ਦੇਖੋ ਯਾਰ ਹਾਲੇ ਅਸੀਂ ਜ਼ਿਆਦਾ ਸੀਗੇ ਬਾਬੇ, ਅਸੀਂ ਸੀਗੇ 20 ਜਣੇ, ਉਹ ਸੀਗੇ ਚਾਰ ਜਣੇ, ਅਸੀਂ ਉਹਨਾਂ ਨੂੰ ਆਰਾਮ ਨਾਲ ਕੁੱਟ ਸਕਦੇ ਸੀ, ਪਰ ਉਹ ਸਰਦਾਰ ਬੰਦੇ ਸੀ। ਆਪਾਂ ਬਾਬੇ ਉਸੇ ਵੇਲੇ ਪਿੱਛੇ ਹੋ ਗਏ। ਮੈਂ ਕਿਹਾ ਨਹੀਂ ਯਾਰ, ਸਰਦਾਰ ਬੰਦੇ ਨਾਲ ਲੜਾਂਗੇ ਤਾਂ ਆਪਾਂ ਲੋਕਾਂ ਨੂੰ ਕੀ ਅਕਲ ਦੇਵਾਂਗੇ?
ਇੱਕ ਦਿਨ ਆਪਾਂ ਵੀਡੀਓ ਨਹੀਂ ਦੇਖੀ ਸੀ, ਉਹ ਕਹਿੰਦਾ ਸਰਦਾਰ ਸੀ ਉਹਦਾ ਅੰਮ੍ਰਿਤਸਰ ਦਾ ਈ ਕੋਈ ਪ੍ਰਧਾਨ ਸੀ। ਆਹੋ। ਇਹਦਾ ਹਨਾ। ਆਹੋ। ਉਹਨਾਂ ਨੇ ਕੀ ਕੀਤਾ ਬਾਈ ਵੀ ਚਲੋ ਯਾਰ ਬੰਦੇ ਨੇ ਗਲਤੀ ਕੀਤੀ ਆ, ਹਾਂ। ਉਹਨੂੰ ਤੁਸੀਂ ਚਾਰ ਬੰਦਿਆਂ 'ਚ ਬਿਠਾ ਕੇ ਉਹਨੂੰ ਕਰੋ, ਉਹਦੀ ਯਾਰ ਵਿਚਾਲੇ ਰਸਤੇ 'ਚ ਖੜ੍ਹਾ ਕੇ ਨਾਲੇ ਵੀਡੀਓ ਬਣਾਈ, ਨਾਲੇ ਪੱਗ ਲਾਹ ਤੀ। ਹਾਂ। ਵੀ ਆਮ ਲੋਕਾਂ 'ਚ ਕੀ ਮੈਸੇਜ ਗਿਆ?
ਹੈਂ? ਉਹ ਸਰਦਾਰਾਂ
ਦੀ ਵੀ ਪੱਗਾਂ ਬੰਨ੍ਹੀਆਂ।
ਲੋਕੀ ਭਲਾ ਕੀ ਕਹਿਣ ਡਏ ਆ ਇਸ ਟਾਈਮ? ਲੋਕੀ ਕਹਿੰਦੇ ਇਹਨਾਂ ਆਪਸ ਵਿੱਚ ਲੜ ਲੜ ਮਰ ਜਾਣਾ।
ਮਰ ਜਾਣਾ। ਉਹ ਕਹਿੰਦੇ ਉਹ ਕਹਿੰਦੇ ਨਾ, ਸਿੱਖ ਕੌਮ ਕਦੇ ਨਾ ਹਾਰੇ ਜੇ ਸਿੱਖ ਸਿੱਖ ਨੂੰ ਨਾ ਮਾਰੇ।
ਉਹਨਾਂ ਦੇ ਆਪਣੇ ਹੀ ਪੱਗਾਂ
ਬਾਬੇ, ਇਹ ਚੀਜ਼ਾਂ ਜਿਹੜੀਆਂ ਨੇ ਬਹੁਤ, ਤੇ ਇੱਕ ਚੀਜ਼ ਹੋਰ ਵੀ ਆ ਬਾਬੇ। ਆਪਾਂ ਨਾ ਲੋਕੀ ਸਿੱਖ ਦੇ ਨਾਲ ਸਿੱਖ ਤੋਂ ਨਫ਼ਰਤ ਕਰਦੇ ਜਾਂ ਲੜਦੇ ਆ ਨਾ, ਬੇਵਕੂਫੀ ਆ। ਜੋ ਸਿੱਖ ਕਰ ਰਿਹਾ ਨਾ, ਉਹ ਕੋਈ ਨਹੀਂ ਕਰ ਸਕਦਾ।
ਕੋਈ ਨਹੀਂ ਕਰ ਸਕਦਾ ਵੀਰੇ, ਕੋਈ ਵੀ ਨਹੀਂ ਕਰ ਸਕਦਾ।
ਹਾਂ। ਇੱਕ